ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਦਵਿੰਦਰ ਸਿੰਘ ਦਾ ਡਾਕਟਰ ਦਵਿੰਦਰ ਆਯੁਰਵੈਦਿਕ ਕਲੀਨਿਕ ਤਪਾ ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਸਿਲਾਜੀਤ ਬਾਰੇ। ਸਿਲਾਜੀਤ ਬਹੁਤ ਲੋਕ ਯੂਜ਼ ਕਰਦੇ ਆ, ਮਾਰਕੀਟ 'ਚ ਬਹੁਤ ਸਾਰੀ ਨਕਲੀ ਮਿਲਦੀ ਆ। ਇਸ ਚੀਜ਼ ਤੋਂ ਬਚਣ ਲਈ ਸਾਡੀ JEOND AYURVEDA ਫਾਰਮੇਸੀ ਵੱਲੋਂ ਖੁਦ ਤਿਆਰ ਕਰੀ ਜਾਂਦੀ ਸਿਲਾਜੀਤ, ਸੂਰਿਆ ਤਾਪੀ ਤੇ ਦੂਸਰੀ ਦੋਨੇ ਤਰ੍ਹਾਂ ਦੀ ਅਸੀਂ ਤਿਆਰ ਕਰਦੇ ਹੈਗੇ ਆ। ਇਹ ਸਿਲਾਜੀਤ ਤਿਆਰ ਕਰਨ ਦੀਆਂ ਦੋ ਹੀ ਵਿਧੀਆਂ ਨੇ। ਕੁਝ ਲੋਕ ਤ੍ਰਿਫਲੇ ਦੇ ਘੋਲ ਕੇ ਕਵਾਸ ਦੇ ਵਿੱਚ ਕਰਦੇ ਆ, ਕੁਝ ਪਾਣੀ 'ਚ, ਪਰ ਅਸੀਂ ਪਾਣੀ 'ਚ ਹੀ ਕਰਦੇ ਹਾਂ ਕਿਉਂਕਿ ਤ੍ਰਿਫਲਾ ਮਿਲਣਾ ਇਹਦਾ ਭਾਰ ਵੱਧ ਜਾਂਦਾ ਤੇ ਸਿਲਾਜੀਤ ਦੀ ਮਾਤਰਾ ਘੱਟ ਜਾਂਦੀ ਆ। ਬਹੁਤ ਸਾਰੇ ਲੋਕ ਬਾਹਰੋਂ ਸਿਲਾਜੀਤ ਲੈ ਆਉਂਦੇ ਨੇ, ਉਹਨਾਂ 'ਚ ਕੀ ਕਰਦੇ ਆ, ਉਹ ਜ਼ਿਆਦਾਤਰ ਜਿਹੜੇ ਵੇਚਦੇ ਆ ਜਾਂ ਇੱਧਰ ਜੋ ਆਪਾਂ ਘੁੰਮਣ ਜਾਂਦੇ ਆ ਉੱਥੋਂ ਲੈ ਆਉਂਦੇ ਆ, ਉਹ ਕੀ ਕਰਦੇ ਆ, ਸਿਲਾਜੀਤ ਥੋੜ੍ਹੀ ਉਹ ਗਊ ਮੂਤਰ ਦੇ ਵਿੱਚ ਗੁੜ ਤੇ ਆ ਬਰੋਜਾ ਵਗੈਰਾ ਕਾੜ ਕੇ ਉਹਦੀ ਉਹ ਬਣਾ ਦਿੰਦੇ ਨੇ, ਜਿਹਦੀ ਸਮੈਲ ਗਊ ਮੂਤਰ ਵਰਗੀ ਆਉਂਦੀ ਹੁੰਦੀ ਹੈ ਤੇ ਉਹਨੂੰ ਸਿਲਾਜੀਤ ਸਮਝ ਕੇ ਵੀ ਲੋਕ ਸੇਵਨ ਕਰਦੇ ਆ। ਇਹਨੂੰ ਚੀਜ਼ ਤੋਂ ਬਚਣ ਲਈ ਅਸੀਂ ਉਪਰਾਲਾ ਕਰਿਆ, ਇੱਕ ਸਿਲਾਜੀਤ ਆਪ ਉਪਲਬਧ ਕਰਾਈ ਹੈ। ਸਾਡੇ ਕੋਲ ਦੋਨੇ ਤਰ੍ਹਾਂ ਦੀ ਹੁੰਦੀ ਹੈ, ਅਗਨੀ ਤਾਪੀ ਜਿਹੜੀ ਅੱਗ ਤੇ ਕਾੜ ਕੇ ਬਣਾਈ ਜਾਂਦੀ ਹੈ ਤੇ ਸੂਰਿਆ ਤਾਪੀ। ਸੂਰਿਆ ਤਾਪੀ ਦਾ ਥੋੜ੍ਹਾ ਰੇਟ ਜ਼ਿਆਦਾ ਹੁੰਦਾ ਤੇ ਦੂਸਰੀ ਦਾ ਘੱਟ ਹੁੰਦਾ, ਸਿੰਪਲ ਹੁੰਦਾ। ਮੈਂ ਹੁਣ ਗੱਲ ਕਰਦਾ ਸਿਲਾਜੀਤ ਦੇ ਗੁਣਾਂ ਬਾਰੇ, ਕਿਹਨਾਂ ਨੂੰ ਸੇਵਨ ਕਰਨੀ ਚਾਹੀਦੀ ਹੈ, ਕਿਹਨਾਂ ਨੂੰ ਨਹੀਂ ਸੇਵਨ ਕਰਨੀ ਚਾਹੀਦੀ। ਸਿਲਾਜੀਤ ਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ। ਇਹ ਗੁਣ ਆਯੁਰਵੈਦ ਦੇ ਵੀਹ ਵੀਹ ਗੁਰਵਾਦੀ ਗੁਣ ਹੁੰਦੇ ਆ, ਜਿਨ੍ਹਾਂ ਦਾ ਆਧਾਰ ਅਸੀਂ ਰੋਗਾਂ ਦਾ ਨਿਰਧਾਰਤ ਕਰਦੇ ਹਾਂ ਵੀ ਇਹ ਕਿਸ ਬੰਦੇ ਲਈ ਚੰਗੀ ਆ, ਕਿਸ ਲਈ ਮਾੜੇ ਆ। ਸਿਲਾਜੀਤ ਵੈਸੇ ਤ੍ਰਿਓਦੋਸ ਤਿੰਨਾਂ ਦੋਸ਼ਾਂ ਤੇ ਕੰਮ ਕਰ ਜਾਂਦੀ ਹੈ। ਇਹਨੂੰ ਰਸਾਇਣ ਵੀ ਕਿਹਾ। ਰਸਾਇਣ ਉਹ ਔਸ਼ਧੀ ਹੁੰਦੀ ਹੈ ਜਿਹਨੂੰ ਹਰ ਇੱਕ ਸੇਵਨ ਕਰ ਸਕਦਾ, ਜਿਹਦੀ ਰਸ ਰਸਾਇਣ ਕਰਦੇ ਆ, ਔਰ ਆਯੁਵਰਧਕ ਵੀ ਮੰਨਿਆ ਗਿਆ। ਪਰ ਫਿਰ ਵੀ ਕੁਝ ਕੰਡੀਸ਼ਨ ਹੁੰਦੀਆਂ ਨੇ ਜਿਨ੍ਹਾਂ ਨੂੰ ਜਾਣਨਾ ਸਾਡੇ ਲਈ ਜ਼ਰੂਰੀ ਆ। ਸਿਲਾਜੀਤ ਮੈਂ ਇਹਨਾਂ ਨੇ ਕਿਹਾ ਵੀ ਸਨੇਹ ਗੁਣ ਹੁੰਦਾ, ਸਨੇਹ ਜਿਵੇਂ ਘਿਓ 'ਚ ਹੁੰਦਾ ਜਿਹੜਾ, ਤੇ ਲਵਣ ਜਿਹੜਾ ਨਮਕ 'ਚ ਹੁੰਦਾ, ਇਸ ਕਰਕੇ ਬਾਤ ਦਾ ਸਮਨ ਕਰਦੇ ਆ, ਬਾਤ ਰੋਗਾਂ ਇਹਨੂੰ ਪ੍ਰਯੋਗ ਕਰਿਆ ਜਾਂਦਾ। ਤੇ ਸਰ ਗੁਣ, ਸਰ ਮਤਲਬ ਕਿਸੇ ਚੀਜ਼ ਨੂੰ ਤੋੜਨ ਵਾਲਾ, ਇਹ ਸਰੀਰ ਦੇ ਵਿੱਚੋਂ ਇਸ ਕਰਕੇ ਪਿੱਤ ਘਾਣਾ, ਪਿੱਤ ਨੂੰ ਵੀ ਬਾਹਰ ਕੱਢ ਦਿੰਦਾ। ਤੀਕਸ਼ਣ ਗੁਣ ਹੁਣ ਸੇ ਇਹ ਤਿੱਖਾ ਮਤਲਬ ਗਰਮ ਵੀ ਆ, ਉਸ਼ ਉਸ਼ਣ ਨਹੀਂ ਤੀਕਸ਼ਣ ਆ। ਤਿੱਖਾ ਗੁਣ ਹੋਣ ਕਰਕੇ ਸਰੋਤਾਂ ਦਾ ਭੇਦਨ ਕਰ ਦਿੰਦਾ ਤੇ ਮੇਦੋ ਘਣ ਵੀ ਆ, ਮੋਟਾਪੇ ਜਿਹੜੀ ਚਰਬੀ ਆ ਉਹਨੂੰ ਵੀ ਸਹੀ ਕਰਦਾ। ਚਰਪਰੀ ਤੇ ਤੀਕਸ਼ਣ ਹੋਣ ਕਰਕੇ ਇਹ ਤੋਂ ਇਹ ਦੀਪਨ ਤੇ ਪਾਚਨ ਆ। ਕੜਾ ਕੌੜੀ ਹੋਣ ਕਰਕੇ ਇਹ ਖੂਨ ਨੂੰ ਸਾਫ਼ ਕਰਦੇ, ਕੌੜੀ ਚੀਜ਼ ਕੋਈ ਵੀ ਹੋ ਖੂਨ ਨੂੰ ਸਾਫ਼ ਕਰਦੇ। ਕੌੜਾ ਰਸ ਤਿਕਤ ਰਸ ਜਿਹੜਾ ਉਹ ਖੂਨ ਲਈ ਤੇ ਹੱਡੀਆਂ ਲਈ ਬਹੁਤ ਅੱਛਾ ਹੁੰਦਾ। ਤੇ ਤੇ ਰਕਤ ਵਿਕਾਰ ਨਾਸ਼ਕ ਵੀ ਆ। ਚਰਪਰਾ ਤੀਕਸ਼ਣ ਹੁਣ ਉਸ਼ਣ ਹੋਣ ਉਸ਼ਣ ਗਰਮ ਹੋਣ ਕਰਕੇ, ਚਰਪਰਾ ਹੋਣ ਕਰਕੇ ਸਰੀਰ ਦੇ ਕੀੜਿਆਂ ਨੂੰ ਵੀ ਨਾਸ਼ ਕਰਦਾ, ਕੁਰਮੀ ਘਾਣਾ। ਸਨਿਗਧ ਹੋਣ ਕਰਕੇ, ਘਿਓ ਵਰਗਾ ਗੁਣ ਹੋਣ ਕਰਕੇ ਪੌਸ਼ਟਿਕ ਵੀ ਆ, ਸਰੀਰ ਨੂੰ ਪੁਸ਼ਟ ਕਰਦਾ ਤੇ ਬਲਵਰਧਕ, ਆਊਵਰਧਕ, ਵਿਸ਼ਨਾਸ਼ਕ। ਵਿਸ਼ਨਾਸ਼ਕ ਮਤਲਬ ਜੇ ਕੋਈ ਜ਼ਹਿਰ ਬੰਦੇ ਦੇ ਅੰਦਰ ਜਾ ਰਿਹਾ ਉਹਨਾਂ ਦਾ ਵੀ ਨਾਸ਼ ਕਰਦਾ। ਧਾਤੂ, ਇੰਦਰੀਆਂ, ਬੁੱਧੀ, ਇਹ ਸਾਰਿਆਂ ਨੂੰ ਇਹ ਵਧਾਉਂਦਾ, ਇਹ ਇਹਦੇ ਗੁਣ ਨੇ ਜੀ।
ਭਗਵਾਨ ਆਤਰੇ ਅਨੁਸਾਰ ਸਿਲਾਜੀਤ ਕਹਿੰਦਾ ਖੱਟੀ ਨਹੀਂ ਹੈ, ਕਸੈੜੀ ਤਥਾ ਵਿਪਾਕ ਵਿੱਚ ਚਰਬੀ, ਅਤੀ ਉਸ਼ਣ ਜਾਂ ਅਤੀ ਸੀਤਲ ਵੀ ਨਹੀਂ ਹੈ, ਬਹੁਤ ਜ਼ਿਆਦਾ ਗਰਮ ਤੇ ਬਹੁਤ ਜ਼ਿਆਦਾ ਠੰਡੀ ਵੀ ਨਹੀਂ ਹੈਗੀ। ਇਹ ਰਸਾਇਣ ਆ, ਵ੍ਰਿਕਸ਼ ਹੈ ਔਰ ਸੰਪੂਰਨ ਰੋਗੋਂ ਕੀ ਨਾਸ਼ਨੀ ਕਿਹਾ ਗਿਆ। ਇਹ ਪਿੱਤ ਘਣ, ਕਫ ਘਣ, ਮਤਲਬ ਅੱਡੋ ਅੱਡ ਆਚਾਰੀਆਂ ਦੇ ਅੱਡੋ ਅੱਡ ਮਤ ਨੇ। ਮਤਲਬ ਕੁੱਲ ਮਿਲਾ ਕੇ ਇਹਨੂੰ ਅਸੀਂ ਜਿਹੜਾ ਮੈਂ ਇਹ ਅਸੀਂ ਯੂਜ਼ ਕਰਦੇ ਹਾਂ, ਅਸੀਂ ਕਰਦੇ ਹਾਂ ਜਿਵੇਂ ਜਿਹੜਾ ਪੇਸ਼ੈਂਟ ਸ਼ੂਗਰ ਦਾ ਮਰੀਜ਼ ਆ, ਭਾਰੀ ਆ, ਮੋਟਾ ਬਹੁਤ ਜ਼ਿਆਦਾ, ਜਿਹਦੇ ਸਰੀਰ 'ਚ ਬਾਤ ਅਤੇ ਕਫ ਜ਼ਿਆਦਾ ਵਰਿੱਧੀ ਹੋਈ ਵੀ ਆ, ਉਹਨਾਂ ਲਈ ਸਿਲਾਜੀਤ ਬਹੁਤ ਅੱਛੀ ਹੈ। ਜਿਹੜੇ ਸਰੀਰ ਦੇ ਵਿੱਚ ਕਲੇਦ ਬਣ ਰਿਹਾ, ਕੋਈ ਪੀਕ ਬਣ ਰਹੀ ਆ ਜਾਂ ਕੋਈ ਧਾਤੂ ਪਾਕ ਹੋ ਰਿਹਾ, ਉੱਥੇ ਵੀ ਇਹਦਾ ਪ੍ਰਯੋਗ ਕਰਿਆ ਜਾ ਸਕਦਾ। ਠੀਕ ਹੈ ਜੀ, ਇਹ ਇਹਦੇ ਗੁਣ ਹੈਗੇ ਨੇ। ਬਾਕੀ ਆਪਾਂ ਜਿਹੜਾ ਇਹ ਇਹ ਕਿਹਨੂੰ ਨਹੀਂ ਖਾਣਾ ਚਾਹੀਦਾ, ਉਹਦੇ ਲਈ ਸ਼ਾਸਤਰਾਂ ਦੇ ਵਿੱਚ ਨਿਰਦੇਸ਼ ਹੈਗਾ ਬਈ ਇਹਨੂੰ ਤੁਸੀਂ ਜਿਹੜੇ ਬੰਦੇ ਨੂੰ ਦੀਆਂ ਅੱਖਾਂ ਲਾਲ ਰਹਿੰਦੀਆਂ ਨੇ ਤੇ ਸਰੀਰ 'ਚ ਬਹੁਤ ਜ਼ਿਆਦਾ ਗਰਮੀ ਬਣੀ ਰਹਿੰਦੀ ਹੈ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਉਹਨਾਂ ਨੂੰ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ। ਜਿਹਨਾਂ ਨੂੰ ਪਿਸ਼ਾਬ ਗਰਮ ਜਾਂ ਲਾ ਬਹੁਤ ਜ਼ਿਆਦਾ ਲਾਲ ਆਉਂਦਾ, ਉਹਨਾਂ ਨੂੰ, ਜਿਹਨਾਂ ਸਰੀਰ 'ਚ ਗਰਮੀ ਆ, ਅੱਖਾਂ 'ਚ ਲਾਲੀ ਆ, ਉਹਨਾਂ ਨੂੰ ਇਹ ਸੇਵਨ ਨਹੀਂ ਕਰਨੀ ਚਾਹੀਦੀ। ਕੁਛ ਇਹਦੇ ਪਰਹੇਜ਼ ਵੀ ਹੈਗੇ ਆ। ਜਦੋਂ ਇਹਨੂੰ ਸੇਵਨ ਕਰਿਆ ਜਾਵੇ ਤਾਂ ਬਦਾਹੀ, ਮਤਲਬ ਖੱਟੇ ਭਾਰੀ ਭੋਜਨ, ਤੇਲ, ਖਟਾਈ, ਗੁੜ, ਕੁਲਥੀ, ਮਲਾਵਰੋਧ ਕਰਨ ਵਾਲੇ ਪਦਾਰਥ ਅਤੇ ਇੱਕ ਸੂਰਜ ਦੇ ਵਿੱਚ ਫਿਰਨਾ ਗਰਮੀ ਦੇ ਵਿੱਚ, ਤੇ ਰਾਤੀ ਦਾ ਜਾਗਣ, ਦਿਨ 'ਚ ਸੌਣਾ, ਮਲ ਮੂਤਰ ਦੇ ਵੇਗ ਨੂੰ ਰੋਕਣਾ, ਮਾਛ, ਮਛਲੀ, ਸ਼ਰਾਬ, ਠੀਕ ਹੈ, ਜ਼ਿਆਦਾ ਕਸਰਤ, ਇਹਨਾਂ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਤੇਜ਼ ਹਵਾ ਦੇ ਵਿੱਚ ਸੇ ਮਤਲਬ ਨਹੀਂ ਉਹ ਕਰਨਾ ਚਾਹੀਦਾ। ਠੀਕ ਹੈ, ਖਾਸ ਇਹਦੇ ਵਿੱਚ ਕੁਲਥੀ ਤੇ ਮਕੋ ਤੇ ਕਬੂਤਰ ਦਾ ਮਾਸ, ਜਿਹੜਾ ਬੰਦਾ ਸਿਲਾਜੀਤ ਸੇਵਨ ਕਰਦਾ ਉਹਨੂੰ ਕਦੇ ਵੀ ਇਹ ਚੀਜ਼ਾਂ ਸੇਵਨ ਨਹੀਂ ਕਰਨੀ ਚਾਹੀਦੀਆਂ। ਠੀਕ ਹੈ, ਜਿਹੜੇ ਰੋਗਾਂ 'ਚ ਕੰਮ ਕਰਦੀ ਆ, ਹੁਣ ਮੈਂ ਜਾਂਦਾ ਜਾਂਦਾ ਮੋਟੇ ਮੋਟੇ ਉਹਦੇ 'ਚ ਵੀ ਦੱਸਦਾ ਤੁਹਾਨੂੰ, ਇਹ ਬੁਖਾਰਾਂ 'ਤੇ ਵੀ ਕੰਮ ਕਰਦੀ ਆ, ਤਾਂ ਮਤਲਬ ਹੈਪਾਟਾਈਟਸ ਬੀ ਸੀ ਵਾਲੇ ਪੇਸ਼ੈਂਟਾਂ ਨੂੰ ਵੀ ਅਸੀਂ ਦਿੰਦੇ ਹਾਂ। ਇਹਦੇ ਬਹੁਤ ਪ੍ਰਸਿੱਧ ਯੋਗ ਜਿਹੜੇ ਪੀਲੀਏ ਲਈ ਜਾਂ ਉਹਨਾਂ ਚੀਰੇ ਤਿਆਰ ਹੁੰਦੇ ਆ, ਉਹ 'ਚ ਤਾਪਿਆ ਦੀ ਲੋਹ ਤੇ ਚੰਦਰ ਪ੍ਰਭਾ ਬੱਟੀ, ਆਰੋਗਿਆ ਵਰਧਨੀ ਬੱਟੀ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਯੋਗਾਂ ਦੇ ਵਿੱਚ ਇਹ ਸਿਲਾਜੀਤ ਦੀ ਵਰਤੋਂ ਕਰੀ ਜਾਂਦੀ ਆ। ਇਸੇ ਕਰਕੇ ਅਸੀਂ ਇਹਨੂੰ ਬਹੁਤ ਮਾਤਰਾ 'ਚ ਵਧੀਆ ਪੱਥਰ ਮੰਗਾ ਕੇ ਨੇਪਾਲ 'ਚੋਂ ਉਹਨੂੰ ਸ਼ੁੱਧ ਕਰਕੇ ਰੱਖਦੇ ਹਾਂ ਤਾਂ ਕਿ ਸਾਡੀਆਂ ਦਵਾਈਆਂ ਵਧੀਆ ਬਣਨ, ਪਰ ਜ਼ਿਆਦਾ ਮਾਤਰਾ 'ਚ ਬਣਾਉਂਦੇ ਹਾਂ ਵੀ ਲੋਕਾਂ ਨੂੰ ਜਿਨ੍ਹਾਂ ਨੂੰ ਸੇਵਨ ਕਰਨੀ ਆ, ਜਿਹੜੇ ਜ਼ਿਆਦਾ ਬਾਡੀ ਬਿਲਡਿੰਗ ਬਣਾਉਣਾ ਚਾਹੁੰਦੇ ਆ ਜਾਂ ਹੋਰ, ਉਹਨਾਂ ਲਈ ਅਸੀਂ ਇਹਨੂੰ ਸੇਲ ਵੀ ਸਾਡੀ ਫਾਰਮੇਸੀ ਦੇ JEOND AYURVEDA ਵੱਲੋਂ ਪਾਸ ਕਰਕੇ ਕਰਦੇ ਹੈਗੇ ਆ। ਤੇ ਰਕਤ ਪਿੱਤ, ਮੇਦ ਵਰਿੱਧੀ, ਮੋਟੇ ਆ ਜਿਹੜੇ, ਕਿੰਨੀ ਸੋਜ ਵਾਧੂ ਬਣੀ ਰਹਿੰਦੀ ਆ ਸਰੀਰ ਤੇ, ਪੀਲੀਆ ਹੋ ਗਿਆ, ਪਥਰੀ ਆ, ਕੋਹੜ ਆ ਸਰੀਰ ਦੇ ਉੱਤੇ, ਕੁਸ਼ਟ ਰੋਗ ਜਾਂ ਕੋਈ ਜਿਹਦੇ 'ਚ ਪਾਣੀ ਰਸਦਾ ਰਹਿੰਦਾ, ਜ਼ਖਮ, ਕਮਜ਼ੋਰੀ ਆ ਗਈ ਆ, ਸਾਰਿਆਂ ਤੇ ਮਤਲਬ ਇਹ ਕੁੱਲ ਮਿਲਾ ਕੇ ਵਧੀਆ ਵਰਤੀ ਜਾਂਦੀ ਆ। ਸ਼ੁਕਰ ਮੇਹ, ਜਿਨ੍ਹਾਂ ਨੂੰ ਪ੍ਰਮੇਹ ਮਤਲਬ ਜਿਨ੍ਹਾਂ ਨੂੰ ਸੁਪਨ ਦੋਸ਼, ਧਾਂਤ ਜਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਤੇ ਵੀ ਯੁਕਤੀ ਨਾਲ ਵਰਤੀ ਜਾਂਦੀ ਹੈ। ਇਹ ਨਹੀਂ ਹੈਗਾ ਵੀ ਸਿੱਧਾ ਹੀ ਇਹਨੂੰ ਪ੍ਰਯੋਗ ਕਰਿਆ ਜਾਵੇ। ਇੱਕ ਸੱਚ ਹੋਰ, ਜਿਹੜੇ ਪੇਸ਼ੈਂਟ ਬੀ ਪੀ ਤੋਂ ਪਰੇਸ਼ਾਨ ਨੇ, ਜਿਹਨਾਂ ਦਾ ਬਲੱਡ ਪ੍ਰੈਸ਼ਰ ਵਧਿਆ ਰਹਿੰਦਾ, ਉਹਨਾਂ ਲਈ ਵੀ ਬਹੁਤ ਅੱਛੀ ਹੈ, ਕਿਉਂਕਿ ਰਕਤ ਦਾ ਬਹੁਤ ਵਧੀਆ ਸੋਧਨ ਕਰਦੀ ਆ, ਬਲ ਦਿੰਦੀ ਆ, ਤਾਂ ਉਹਨਾਂ ਲਈ ਬਹੁਤ ਅੱਛੀ ਹੈਗੀ ਹੈ। ਜਿਨ੍ਹਾਂ ਨੂੰ ਜਿਨ੍ਹਾਂ ਦੇ ਖੂਨ ਦੇ ਵਿੱਚ ਦੁਸ਼ਟੀ ਆ ਕੇ ਸਿਰ ਦਰਦ ਜਾਂ ਮੂੰਹ ਵਿੰਗਾ ਹੋ ਰਿਹਾ, ਉਹਨਾਂ ਲਈ ਵੀ ਇਹ ਬੜੀ ਅੱਛੀ ਹੈਗੀ ਆ। Thank you, ਬਣੇ ਰਹੋ ਸਾਡੇ ਨਾਲ।